ਤੇ ਹੁਣ ਗੱਲ ਕਰਦੇ ਹਾਂ ਗੁਰਾਇਆਂ ਦੀ, ਜਿੱਥੇ ਕਿ ਇਸ ਸਮੇਂ ਲੁਟੇਰਿਆਂ ਦਾ ਖੌਫ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਦਰਅਸਲ ਬੀਤੀ ਰਾਤ ਨਜ਼ਦੀਕੀ ਬਿਲਗਾ ਦੇ ਪਿੰਡ ਪ੍ਰਤਾਪਪੁਰਾ ਵਿਖੇ ਲੁਟੇਰਿਆਂ ਵੱਲੋਂ ਚੌਂਕੀਦਾਰ ਨੂੰ ਬੰਧਕ ਬਣਾ ਕੇ ਸੈਲਰ ਵਿੱਚੋਂ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਤਸਵੀਰਾਂ ਨੇ HRA rice ਮਿਲ ਪ੍ਰਤਾਪਪੁਰਾ ਦੀਆਂ, ਜਿੱਥੇ ਕਿ ਇੱਕ ਦਰਜਨ ਦੇ ਕਰੀਬ ਲੁਟੇਰੇ ਸੈਲਰ ਦੀ ਕੰਧ ਪਾੜ ਕੇ ਝੋਨੇ ਦੀਆਂ ਬੋਰੀਆਂ ਲਿਜਾ ਰਹੇ ਸਨ। ਗੱਲਬਾਤ ਕਰਦਿਆਂ ਮਿਲ ਦੇ ਮੁਨੀਮ ਰਾਮ ਪ੍ਰਤਾਪ ਨੇ ਦੱਸਿਆ ਕਿ ਬੀਤੀ ਰਾਤ ਉਹ ਸੈਲਰ ਵਿੱਚ ਸੋ ਰਿਹਾ ਸੀ ਤੇ ਤਿੰਨ ਸਿਕਿਉਰਿਟੀ ਗਾਰਡ ਪਹਿਰਾ ਦੇ ਰਹੇ ਸਨ। 2:30 ਵਜੇ ਇੱਕ ਲੜਕਾ ਚਾਹ ਬਣਾਉਣ ਵਾਸਤੇ ਚਲਾ ਗਿਆ ਤੇ ਦੋ ਸਿਕਿਉਰਿਟੀ ਗਾਰਡ ਜਦ ਪਿੱਛੇ ਗੇੜਾ ਮਾਰਨ ਗਏ ਤੇ ਉਹਨਾਂ ਦੇਖਿਆ ਕਿ 10 ਤੋਂ 12 ਵਿਅਕਤੀ ਪਿੱਛੋਂ ਕੰਧ ਪਾੜ ਕੇ ਝੋਨੇ ਦੀਆਂ ਬੋਰੀਆਂ ਲਿਜਾ ਰਹੇ ਸਨ। ਜਦੋਂ ਉਹਨਾਂ ਨੇ ਰੌਲਾ ਪਾਉਣਾ ਚਾਹਿਆ ਤਾਂ ਚੋਰਾਂ ਵੱਲੋਂ ਉਹਨਾਂ ਦੀ ਹੀ ਲੋਈ ਨਾਲ ਉਹਨਾਂ ਨੂੰ ਬੰਨ੍ਹ ਦਿੱਤਾ ਤੇ ਕੁਝ ਸਮੇਂ ਬਾਅਦ ਉੱਥੋਂ ਗੱਡੀ ਲੈ ਕੇ ਫਰਾਰ ਹੋ ਗਏ। ਉਸਨੇ ਦੱਸਿਆ ਕਿ ਜਾਂਦੇ ਸਮੇਂ ਵਿਅਕਤੀ ਇੱਕ ਤਲਵਾਰ ਤੇ ਆਪਣੀਆਂ ਚੱਪਲਾਂ ਵੀ ਉੱਥੇ ਹੀ ਛੱਡ ਗਏ। ਇਸ ਵਾਰਦਾਤ ਤੋਂ ਬਾਅਦ ਉਹਨਾਂ ਨੇ ਇਸ ਦੀ ਸੂਚਨਾ ਆਪਣੇ ਮਾਲਕਾਂ ਅਤੇ ਬਿਲਗਾ ਪੁਲਿਸ ਨੂੰ ਦਿੱਤੀ।
सर, मेरा नाम संजय कुमार, मैं यहाँ पे HRA rice mill है, इसमें ना रात में 2:15 बजे रात को बंदे आए, 10 आए तो ਸਾਡੇ चौकीदार को बांध के और दीवार तोड़ के इन्होंने 110 बोरी चोरी करके ले गए।
सिक्योरिटी गार्ड कितने बंदे थे?
सिक्योरिटी गार्ड दो बंदे, तीन बंदे थे, एक बंदे गेट पे थे, दो गेड़ा मारने आए इधर, उनको बांध लिया उन्होंने।
चोर कितने लोग थे?
चोर 10 लोग थे जी।
थाने को इन्फॉर्म कर दिया?
हाँ, थाने पे बंदे गए हैं जी।
क्या बोले थाने वाले?
थाने वाले कह रहे हैं कि लिख रहे हैं रिपोर्ट।
और उनके पास में कोई हथियार भी था?
हाँ जी, हथियार भी था, कृपाने कुरपाने थे, एक कृपान यहाँ पे पड़ी रह गई है इनकी।
ਉਧਰ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ASI ਅਵਤਾਰ ਲਾਲ ਨੇ ਦੱਸਿਆ ਕਿ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।